ਹਾਂਜੀ, ਕੀ ਹਾਲ ਚਾਲ ਨੇ ਵੀਰਾਂ ਦੇ? ਅੱਜ ਕਿਤਾਬ ਲੈ ਕੇ ਆਏ ਜੀ ਬੇਮਿਸਾਲ, ਠੀਕ, ਪੁਸਤਕ ਵੈਦਿਕ ਦੀ ਬੇਮਿਸਾਲ ਪੁਸਤਕ ਨਾਰੀ ਜੀਵਨ ਪ੍ਰਕਾਸ਼, ਚਮਤਕਾਰੀ ਅਤੇ ਅਜਮਾਏ ਹੋਏ ਨੁਸਖਿਆਂ ਦਾ ਭਰਪੂਰ। ਠੀਕ ਹੈ ਜੀ। ਸੰਤ ਪ੍ਰੇਮ ਸਿੰਘ ਜੀ ਵੈਦਰਾਜ ਕਪੂਰਥਲੇ ਕਪੂਰਥਲਾ ਢਿੱਲਵਾਂ ਵਾਲੇ ਦੀ ਕਿਤਾਬ ਲਿਖੀ ਹੋਈ ਹੈ। ਔਰ ਜਿਹੜੇ ਇਹਦੇ ਵਿੱਚ ਨੁਸਖੇ ਨੇ, ਵੈਦ ਸਾਹਿਬ ਦੇ ਅਜਮਾਏ ਹੋਏ ਨੁਸਖੇ ਨੇ। ਇੱਕ ਨੁਸਖਾ ਵਰਤ ਕੇ ਤੁਸੀਂ ਦੇਖ ਲਿਓ। ਇਹ ਵੈਦਰਾਜ ਜੀ ਨੇ, ਉਹਨਾਂ ਨੇ ਬਹੁਤ ਕਿਤਾਬਾਂ ਲਿਖੀਆਂ ਨੇ ਜਗਤ ਦੇ ਭਲੇ ਲਈ। ਠੀਕ ਹੈ ਜੀ। ਜਿਵੇਂ ਕੋਈ ਵੀ ਨੁਸਖਾ ਤੁਸੀਂ ਵਰਤ ਕੇ ਦੇਖ ਲਿਓ, ਇਹਦੇ ਵਿੱਚੋਂ ਰਿਜ਼ਲਟ ਤੁਹਾਨੂੰ ਬੇਮਿਸਾਲ ਮਿਲਣਗੇ। ਜਿਹੜੇ ਵੀਰ ਆਯੁਰਵੇਦ 'ਚ ਰੁਚੀ ਰੱਖਦੇ ਨੇ, ਇਹ ਕਿਤਾਬ ਜ਼ਰੂਰ ਪੜ੍ਹਿਓ। ਇਹ ਤੁਹਾਨੂੰ ਅੰਮ੍ਰਿਤਸਰ ਤੋਂ ਮਿਲ ਜੇਗੀ, ਅੰਮ੍ਰਿਤਸਰ ਸਾਹਿਬ ਤੋਂ। ਠੀਕ ਹੈ ਜੀ। ਬਾਜ਼ਾਰ ਮਾਈ ਸੇਵਾ ਤੇ ਭਾਈ ਜੀਵਨ ਸਿੰਘ ਜੀ, ਚਾਤਰ ਸਿੰਘ ਜੀ, ਜੀਵਨ ਸਿੰਘ ਜੀ। ਤੁਸੀਂ ਆਨਲਾਈਨ ਵੀ ਆਰਡਰ ਬੁੱਕ ਕਰ ਸਕਦੇ ਹੋ ਇਹਨਾਂ ਦੇ ਜਾ ਕੇ, ਤੁਸੀਂ ਆਪ ਵੀ ਲਿਆ ਸਕਦੇ ਹੋ। ਠੀਕ ਹੈ ਜੀ। ਵਰਤੋ ਤੇ ਲਾਭ ਉਠਾਓ, ਨੁਸਖੇ ਬਹੁਤ ਵਧੀਆ ਨੇ ਕਿਤਾਬ ਦੇ ਵਿੱਚ। ਆਪਾਂ ਫੋਲੋ ਜ਼ਰੂਰ ਕਰ ਲਿਓ, ਕਿਤਾਬਾਂ ਦਾ ਚਾਨਣਾ ਪਾਵਾਂਗੇ। ਗ੍ਰੰਥ ਜਿਹੜੇ ਵੀ ਪੰਜਾਬੀ ਦੇ ਵਿੱਚ ਗ੍ਰੰਥ ਆਉਂਦੇ ਆ, ਤੁਹਾਨੂੰ ਕੱਲੇ ਕੱਲੇ ਗ੍ਰੰਥ ਦੀਆਂ ਵੀਡੀਓ ਪੋਸਟ ਕਰਾਂਗੇ ਤਾਂ ਕਿ ਤੁਸੀਂ ਵੀ ਪੜ੍ਹ ਕੇ ਆਪਦਾ ਟ੍ਰੀਟਮੈਂਟ ਖੁਦ ਕਰਨ ਜੋਗੇ ਹੋ ਜਾਓ, ਜੱਗ ਦਾ ਭਲਾ ਕਰ ਸਕੋ, ਜਗਤ ਦਾ।